ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 1245 ਅੰਗ ਤੇ ਸ਼ਲੋਕ ਉਚਾਰਨ ਕਰਦੇ ਹਨ। ਸ਼ਲੋਕ ਮਹੱਲਾ ਪਹਿਲਾ। ਧ੍ਰਿਗ ਤਿਨਾ ਕਾ ਜੀਵਿਆ ਜੇ ਲਿਖ ਲਿਖ ਵੇਚਣ ਨਾਉ। ਫਟਲਾਂਤ ਪਾਉਂਦੇ ਆ ਜਿਹੜੇ ਨਾਮ ਨੂੰ ਵੇਚਦੇ ਆ, ਬਾਣੀ ਨੂੰ ਵੇਚਦੇ ਆ। ਇਸ ਲਈ ਜਿਹੜਾ ਪੜ੍ਹ ਲੈਂਦਾ ਉਹਨੂੰ ਤਾਂ ਪਤਾ ਲੱਗ ਜਾਂਦਾ ਕਿ ਕੀ ਲਿਖਿਆ ਬਾਬੇ ਨਾਨਕ ਨਾਲ। ਫਿਰ ਇਹ ਵੀ ਦੱਸ ਦਿੱਤਾ, ਪੜ੍ਹਿਆ ਹੋਵੇ ਗੁਨਾਹਗਾਰ, ਕਹਿੰਦਾ ਉਹ ਬਹੁਤ ਵੱਡਾ ਗੁਨਾਹਗਾਰ ਹੈ ਜਿਹਨੇ ਪੜ੍ਹਿਆ। ਜਿਹਨੇ ਨਹੀਂ ਪੜ੍ਹਿਆ ਉਹ ਤੋਂ ਤਾਂ ਅਣਜਾਣ ਹੈ। ਲੇਕਿਨ ਅਸੀਂ ਤਾਂ ਰੋਜ਼ ਪੜ੍ਹਦੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ। ਧ੍ਰਿਗ ਤਿਨਾ ਕਾ ਜੀਵਿਆ ਜੇ ਲਿਖ ਲਿਖ ਵੇਚਣ ਨਾਉ। ਕਹਿੰਦੇ ਜਿਹੜੇ ਨਾਮ ਨੂੰ ਲਿਖ ਲਿਖ ਕੇ ਵੇਚਦੇ ਆ, ਉਹਨਾਂ ਦੇ ਫਿੱਟੇ ਮੂੰਹ ਆ ਉਹਨਾਂ ਦਾ, ਪਟਲਾਂਤ ਪਾਉਂਦੇ ਆ। ਖੇਤੀ ਜਿਨ ਕੀ ਉਜੜੈ, ਕਹਿੰਦੇ ਉਹਨਾਂ ਦੀ ਖੇਤੀ ਉੱਜੜ ਗਈ। ਜੋ ਉਹਨਾਂ ਨੇ ਕੰਮ ਕੀਤਾ ਸੰਸਾਰ ਦੇ ਵਿੱਚ ਸਾਰਾ ਉੱਜੜ ਗਿਆ। ਖਲਵਾੜੇ ਕਿਆ ਥਾਉ। ਤੇ ਖਲਵਾੜਾ ਜਿੱਥੇ ਨਾ ਫਸਲ ਨੂੰ ਇਕੱਠੀ ਕਰਦੇ ਆ, ਉਹਨੂੰ ਖਲਵਾੜਾ ਕਹਿੰਦੇ ਆ। ਪਹਿਲਾਂ ਕਣਕ ਜਾਂ ਕੋਈ ਵੀ ਫਸਲ ਕਿਸਾਨ ਵੱਢ ਕੇ ਇੱਕ ਜਗ੍ਹਾ ਇਕੱਠੀ ਕਰ ਲੈਂਦਾ ਸੀ, ਉਹ ਜਗ੍ਹਾ ਨੂੰ ਸਵਾਰ ਕੇ ਉੱਥੇ ਫਿਰ ਫਸਲ ਇਕੱਠੀ ਕਰਦਾ ਸੀ। ਕਹਿੰਦੇ ਖਲਵਾੜੇ ਦੀ ਤਾਂ ਹੁਣ ਲੋੜ ਹੀ ਨਹੀਂ ਰਹੀ। ਕਿਉਂ? ਖੇਤੀ ਉੱਜੜ ਗਈ। ਜਿੱਥੇ ਫਸਲ ਰੱਖਣੀ ਸੀ ਉਹ ਹੈ ਹੀ ਨਹੀਂ ਖੇਤੀ। ਕਹਿੰਦੇ ਖਲਵਾੜਾ ਕਾਹਦੇ ਵਾਸਤੇ ਬੁਲਾਉਣਾ, ਕਾਹਦੇ ਵਾਸਤੇ ਤਿਆਰ ਕਰਨਾ ਉਹ? ਠੀਕ ਤਾਂ ਖੇਤੀ ਉੱਜੜ ਗਈ। ਕਿਉਂ? ਤੈਂ ਨਾਮ ਨੂੰ ਵੇਚਿਆ। ਨਾਮ ਨੂੰ ਵੇਚਣ ਵਾਲੇ ਸਾਨੂੰ ਸੱਚਖੰਡ ਜਾਣ ਦੀਆਂ ਗਰੰਟੀਆਂ ਦਿੰਦੇ ਆ। ਕਹਿੰਦੇ ਤੁਹਾਨੂੰ ਸੱਚਖੰਡ ਭੇਜਾਂਗੇ। ਆਪਣਾ ਸਾਰਾ ਕੁਛ ਬਰਬਾਦ ਹੋ ਗਿਆ, ਆਪਣੀ ਖੇਤੀ ਉੱਜੜ ਗਈ। ਖਲਵਾੜੇ ਕਿਆ ਥਾਉ। ਸੱਚੇ, ਕਹਿੰਦਾ ਸੱਚਾ ਬਣਦਾ। ਸ਼ਰਮੇ ਬਾਹਰੇ, ਕਹਿੰਦਾ ਤੈਂ ਸ਼ਰਮ ਲਾਤੀ। ਇੱਕ ਨਾ ਫਟਰਾਂਤ ਪਾਉਂਦੇ ਨੇ ਵੀ ਤੈਨੂੰ ਸ਼ਰਮ ਨਹੀਂ ਆਉਂਦੀ। ਇੱਕ ਨਾ ਸ੍ਰੀ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਕਹਿੰਦੇ ਆ ਜਿਹੜੇ ਨਾਮ ਨੂੰ, ਬਾਣੀ ਨੂੰ ਵੇਚਦੇ।
ਲੇਕਿਨ ਬਾਣੀ ਨੂੰ ਵੇਚਣ ਵਾਲੀ ਸਭ ਤੋਂ ਵੱਡਾ ਬਾਬਾ ਵਾ। ਉਹ ਕਹਿੰਦਾ ਮੈਂ ਸਭ ਤੋਂ ਵੱਡਾ। ਦੁਨੀਆ ਕਮਲੀ ਆ, ਦੁਨੀਆ ਨੂੰ ਰੱਬ ਮੰਨਦੀ ਆ। ਸੱਚੀ ਸਰਮੇ ਬਾਹਰੇ ਅੱਗੇ ਲਹੇ ਨਾ ਦਾਦ। ਕਹਿੰਦਾ ਅੱਗੇ ਤੇਰੇ ਵਾਸਤੇ ਕੋਈ ਜਗ੍ਹਾ ਨਹੀਂ, ਉਸਦੇ ਆਪਣੇ ਵਾਸਤੇ ਕੋਈ ਜਗ੍ਹਾ ਨਹੀਂ ਸੱਚਖੰਡ ਵਿੱਚ, ਲੇਕਿਨ ਸਾਨੂੰ ਸੱਚਖੰਡ ਭੇਜਣ ਦੀ ਗਰੰਟੀ ਲੈਂਦਾ। ਮੂਰਖ ਕੌਣ? ਅਸੀਂ ਜਿਹੜੇ ਉਹਨਾਂ ਦੀਆਂ ਗੱਲਾਂ ਨੂੰ ਮੰਨਦੇ ਹਾਂ, ਅਸੀਂ ਮੂਰਖ। ਬਾਬਾ ਨਾਨਕ ਬਚਾਉਂਦਾ ਸਾਨੂੰ ਇਹਨਾਂ ਤੋਂ, ਇਹਨਾਂ ਤੋਂ ਬਚੋ। ਦੇਖਣਾ ਕਿਤੇ ਮੇਲੇ 'ਤੇ ਜਾਂਦੇ ਨੇ, ਅਨਾਊਂਸਮੈਂਟ ਹੁੰਦੀ ਹੈ ਕਿ ਜੇਬ ਕਤਰਿਆਂ ਤੋਂ ਬਚੋ। ਆਪਾਂ ਇਸ ਮੇਲੇ 'ਚ ਆਏ ਹੋਏ। ਫਿਰ ਗੁਰੂ ਨਾਨਕ ਦੇਵ ਜੀ ਬਚਾਉਂਦੇ ਆ, ਭਾਈ ਇਹਨਾਂ ਤੋਂ ਬਚੋ, ਜਿਹੜੇ ਨਾਮ ਨੂੰ ਵੇਚਦੇ ਆ ਇਹਨਾਂ ਤੋਂ ਬਚੋ। ਸੱਚੇ ਸਰਮੇ ਬਾਹਰੇ ਅੱਗੇ ਲਹੇ ਨਾ ਦਾਦ। ਅਕਲ ਇਹ ਨਾ ਆਖੀਐ, ਕਹਿੰਦਾ ਇਹ ਕੋਈ ਅਕਲ ਵਾਲਾ ਕੰਮ ਨਹੀਂ ਕੀਤਾ। ਤੈਂ ਕਿਹੜਾ? ਤੈਂ ਨਾਮ ਨੂੰ ਵੇਚਿਆ, ਤੈਂ ਬਾਬੇ ਨਾਨਕ ਦੀ ਜ਼ਮੀਨ ਵੇਚ ਦਿੱਤੀ। ਜਿੰਨੀ ਗੁਰਬਾਣੀ ਆ ਇਹ ਸਾਰੀ ਬਾਬੇ ਨਾਨਕ ਦੀ ਜਾਇਦਾਦ ਹੈ, ਜ਼ਮੀਨ ਹੈ। ਜ਼ਮੀਨ ਵੇਚਣ ਵਾਸਤੇ ਥੋੜ੍ਹਾ, ਜ਼ਮੀਨ ਤਾਂ ਵਾਹੁਣੇ ਵਾਸਤੇ ਦਿੱਤੀ ਹੈ ਸਾਨੂੰ ਬਾਪ ਨੇ ਸਾਡੇ, ਵੀ ਇਹਨੂੰ ਵਾਹ ਕੇ ਇਹਦੇ ਵਿੱਚ ਅਨਾਜ ਪੈਦਾ ਕਰ, ਆਪਣਾ ਗ੍ਰਹਿਸਤ ਚਲਾ। ਅਸੀਂ ਵੇਚਣ 'ਤੇ ਤੁਲ ਗਏ। ਕਹਿੰਦਾ ਇਹ ਤਾਂ ਕੋਈ ਅਕਲ ਵਾਲਾ ਕੰਮ ਨਹੀਂ ਕੀਤਾ। ਅਕਲ ਇਹ ਨਾ ਆਖੀਏ ਅਕਲ ਗਵਾਈਏ। ਕਹਿੰਦਾ ਅਕਲ ਤਾਂ ਗਵਾ ਲਈ। ਬਾਦ, ਬਾਦ ਕਹਿੰਦੇ ਝਗੜੇ ਨੂੰ। ਕਹਿੰਦੇ ਤੇਰਾ ਰੱਬ ਨਾਲ ਝਗੜਾ ਪੈ ਗਿਆ। ਇੱਕ ਤਾਂ ਸਾਡਾ ਆਪਸ ਵਿੱਚ ਝਗੜਾ ਹੁੰਦਾ, ਇੱਥੇ ਰੱਬ ਨਾਲ ਲੜਾਈ ਪਾ ਲਈ। ਕਿਹਨਾਂ ਨੇ ਪਾਈ ਰੱਬ ਨਾਲ ਲੜਾਈ? ਜਿਨ੍ਹਾਂ ਨੇ ਬਾਣੀ ਨੂੰ ਵੇਚਿਆ। ਕਹਿੰਦੇ ਕਿ ਜਿੱਦਣ ਇਹ ਗੱਲ ਆ ਗਈ ਨਾ, ਸਾਰੇ ਪ੍ਰਚਾਰ ਬੰਦ ਹੋ ਜਾਣਗੇ। ਸਾਡਾ ਤਾਂ ਮਨੋਰਥ ਬਾਣੀ ਦੇ ਵਪਾਰ ਕਰਨਾ। ਬਾਣੀ ਕੁਛ ਹੋਰ ਦੱਸਦੀ ਹੈ ਕਿ ਭਾਈ ਇਹ ਵੇਚਣੀ ਨਹੀਂ, ਗੰਢ ਨਾ ਪਾਈ ਵੇਚ ਨਾ ਖਾਈ। ਕਹਿੰਦੇ ਕਿੱਥੇ ਲਿਖਿਆ? ਉਹ ਪੁੱਛਦੇ ਆ ਵੀ ਕਿੱਥੇ ਲਿਖਿਆ? ਭਾਈ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ। ਤੁਸੀਂ ਰੋਜ਼ ਪੜ੍ਹਦੇ ਆ, ਸੰਗਤ ਤਾਂ ਕਦੇ ਕਦਾਈ ਪੜ੍ਹਨੇ ਵਾਲੀ ਹੈ, ਤੁਸੀਂ ਰੋਜ਼ ਪੜ੍ਹਨੇ ਵਾਲੇ ਆ।
ਅਕਲ ਇਹ ਨਾ ਆਖੀਏ, ਅਕਲ ਗਵਾਈਏ ਬਾਦ। ਬਾਦ ਝਗੜੇ ਨੂੰ ਕਹਿੰਦੇ, ਤੁਸੀਂ ਤਾਂ ਕਹਿੰਦੇ ਝਗੜਾ ਪੈਦਾ ਕਰ ਲਿਆ। ਅਕਲੀ ਸਾਹਿਬ ਸੇਵੀਏ, ਕਹਿੰਦਾ ਅਕਲ ਤਾਂ ਇਹ ਤੂੰ ਸਾਹਿਬ ਦੀ ਸੇਵਾ ਕਰ। ਸਾਹਿਬ ਸਾਡਾ ਕੌਣ ਹੈ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ। ਇਹਦੀ ਸੇਵਾ ਕਰ ਕਹਿੰਦੇ, ਇਹ ਬਾਣੀ ਦੀ ਸੇਵਾ ਕਰ। ਅਕਲੀ ਸਾਹਿਬ ਸੇਵੀ ਅਕਲੀ ਪਾਈਏ ਮਾਨ, ਕਹਿੰਦਾ ਇਹਦੇ ਨਾਲ ਤੂੰ ਮਾਣ ਪਾਊਗਾ ਜਦੋਂ ਤੂੰ ਸਾਹਿਬ ਦੀ ਸੇਵਾ ਕਰੇਗਾ। ਅਕਲੀ ਪੜ੍ਹ ਕੇ ਬੁੱਝੀਐ, ਕਹਿੰਦਾ ਇਹ ਅਕਲ ਆ ਤੂੰ ਪੜ੍ਹ ਕੇ ਇਹਨੂੰ ਬੁੱਝ। ਹੁਣ ਨਾਲ ਕੇ ਪੜ੍ਹ ਕੇ ਬੁੱਝਣ ਵਾਲੀ ਗੱਲ ਵੀ ਕਹਿਤੀ, ਕਹਿੰਦਾ ਪੜ੍ਹਨਾ ਵੀ ਆ ਬੁੱਝਣਾ ਵੀ ਇਹਨੂੰ। ਅਕਲ ਪੜ੍ਹ ਕੇ ਬੁੱਝੀਏ ਅਕਲੀ ਕੀਚੇ ਦਾਨ, ਕਹਿੰਦਾ ਅਕਲ ਇਹ ਇਹਨੂੰ ਦਾਨ ਕਰ, ਵੇਚਣਾ ਇਹਨੂੰ, ਇਹ ਬਾਣੀ ਨੂੰ ਵੇਚਣਾ, ਬਾਣੀ ਦਾ ਦਾਨ ਕਰ। ਤੇ ਜਦੋਂ ਆਪਾਂ ਦਾਨ ਕਰਦੇ ਹਾਂ ਫਿਰ ਤਾਂ ਅਗਲੇ ਤੋਂ ਪੈਸੇ ਲੈਂਦੇ ਨਹੀਂ ਆਪਾਂ। ਨਿਰਣਾ ਹੋਇਆ ਵਾ ਬਾਬੇ ਨਾਨਕ ਨੇ ਕੀਤਾ ਗੁਰੂ ਗ੍ਰੰਥ ਸਾਹਿਬ ਤੇ। ਇਹ ਸ਼ਬਦ ਕਦੇ ਸੁਣਿਆ ਤੁਸੀਂ? ਕਿਸੇ ਟੈਲੀਵਿਜ਼ਨ 'ਤੇ ਆਉਂਦਾ ਹੋਵੇ ਜਾਂ ਕਿਸੇ ਗੁਰਦੁਆਰੇ 'ਚ ਹੋਵੇ? ਇਹ ਤਾਂ ਅਸੀਂ ਲੁਕੋਈ ਬੈਠੇ ਹਾਂ। ਜਿੱਕਣਾ ਸਿਆਣੇ ਕਹਿੰਦੇ ਵੀ ਪੱਲਾ ਚੱਕੇ ਤੇ ਆਪਣਾ ਢਿੱਡ ਨੰਗਾ ਹੁੰਦਾ, ਫਿਰ ਸਾਡਾ ਢਿੱਡ ਨੰਗਾ ਹੁੰਦਾ। ਲੇਕਿਨ ਹੈ ਅਸਲੀਅਤ ਇਹ। ਕਹਿੰਦਾ ਅਕਲ ਤੇ ਇਹ ਆ ਤੇਰੀ ਬਾਣੀ ਨੂੰ ਪੜ੍ਹ ਕੇ ਬੁੱਝ, ਫਿਰ ਇਹਦਾ ਦਾਨ ਕਰ। ਵੇਚਣ ਵਾਲੀ ਗੱਲ ਤੋਂ ਰੋਕਤਾ, ਕਹਿੰਦੇ ਵੇਚਣੀ ਨਹੀਂ ਆਪਾਂ ਨੇ। ਅਕਲੀ ਪੜ੍ਹ ਕੇ ਬੁੱਝੀ ਅਕਲੀ ਕੀਚੇ ਦਾਨ, ਨਾਨਕ ਆਖੇ ਰਾਹ ਇਹ। ਕਹਿੰਦਾ ਆਹ ਰਾਹ ਏ ਕਿਹੜਾ? ਪੜ੍ਹ ਕੇ ਬੁੱਝਣਾ ਤੇ ਦਾਨ ਕਰਨਾ। ਕਿੱਥੇ ਜਾਣ ਦਾ? ਸੱਚਖੰਡ ਨੂੰ ਜਾਣ ਦਾ। ਆਹ ਰਸਤਾ ਹੈ। ਬਾਬੇ ਨਾਨਕ ਨੇ ਰਸਤਾ ਦੱਸਿਆ, ਕਹਿੰਦੇ ਆਹ ਰਸਤਾ ਜਾਂਦਾ ਭਾਈ ਸੱਚਖੰਡ ਨੂੰ। ਨਾਨਕ ਆਖੇ ਰਾਹ ਇਹ ਹੋਰ ਗੱਲਾਂ ਸਤਾਨ। ਕਹਿੰਦੇ ਜਿਹੜੀ ਹੋਰ ਗੱਲਾਂ ਉਹ ਤਾਂ ਸਤਾਨ ਕਰਦੇ ਆ। ਕਹਿੰਦੇ ਸਤਾਨ ਨਾਲ ਭੂਤਾਂ ਨੂੰ ਕਹਿੰਦੇ ਆ। ਹੁਣ ਇਹ ਭੂਤ ਆ ਜਿਹੜੇ ਬਾਣੀ ਨੂੰ ਵੇਚਦੇ ਆ, ਭੂਤ ਆ, ਸਾਡੇ ਠੇਕੇਦਾਰ ਆ। ਕਿਉਂ? ਸਾਨੂੰ ਸੱਚਖੰਡ ਭੇਜਣਾ ਇਹਨਾਂ ਨੇ। ਮੂਰਖ ਕੌਣ? ਲੋਕ। ਲੋਕ ਮੂਰਖ ਆ। ਬਾਬਾ ਨਾਨਕ ਲੋਕਾਂ ਨੂੰ ਮੂਰਖ ਹੋਣ ਤੋਂ ਬਚਾਉਂਦਾ, ਠੱਗੀ ਹੋਣ ਤੋਂ ਬਚਾਉਂਦਾ। ਬਚੂ ਕੌਣ ਹੁਣ ਜਿਹੜਾ ਬਾਬੇ ਨਾਨਕ ਦੀ ਗੱਲ ਮੰਨੂ?